ਸਾਡੇ ਪੰਜਾਬ ਦੇ ਮਸ਼ਹੂਰ ਪੰਜਾਬੀ ਫਿਲਮਾਂ ਦੇ ਅਦਾਕਾਰ jasvinder bhalla, ਜਿਨ੍ਹਾਂ ਦੇ ਮੋਹਾਲੀ ਦੇ ਹਸਪਤਾਲ ਦੇ ਵਿੱਚ ਦੇਹਾਂਤ ਹੋ ਚੁੱਕਿਆ ਹੈ। ਪੂਰੇ ਪੰਜਾਬ ਦੇ ਵਿੱਚ ਸਹਿਮ ਦਾ ਮਾਹੌਲ ਹੈ। ਜਿਹੜੇ jasvinder bhalla ਸੀ, ਸਾਡੇ ਪੰਜਾਬ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਹੀ ਵੱਡੇ ਅਦਾਕਾਰ ਸੀ, ਜਿਸ ਦਾ ਘਾਟਾ ਸਾਡੀ ਪੰਜਾਬੀ ਫਿਲਮ ਦੇ ਇੰਡਸਟਰੀ ਨੂੰ ਪਿਆ। ਤੇ ਕਿਉਂਕਿ ਇਹ ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਹੀ ਕਮੇਡੀਅਨ ਰੋਲ ਕਰਦੇ ਸੀ, ਜਿਸ ਦੇ ਵਿੱਚ ਲੋਕਾਂ ਨੂੰ ਹਸਾ ਹਸਾ ਕੇ ਪਾਗਲ ਕਰ ਦਿੰਦੇ ਸੀ। ਜਿੰਨਾ ਇਹ ਲੋਕਾਂ ਨੂੰ ਹਸਾ ਕੇ ਪਾਗਲ ਕਰ ਦਿੰਦੇ ਸੀ, ਉਨਾ ਹੀ ਅੱਜ ਲੋਕਾਂ ਦੇ ਵਿੱਚ ਪੂਰੀ ਤਰ੍ਹਾਂ ਸਦਮੇ ਦਾ ਮਾਹੌਲ ਬਣਿਆ ਹੋਇਆ ਉਹਨਾਂ, ਕਿਉਂਕਿ ਇਹਨਾਂ ਨੇ ਪੰਜਾਬ ਦੇ ਵਿੱਚ ਕਿਉਂਕਿ ਇਹਨਾਂ ਨੇ ਦਿਲਜੀਤ ਦੇ ਨਾਲ ਜੱਟ ਐਂਡ ਜੂਲੀਅਟ ਫਿਲਮ ਦੇ ਵਿੱਚ ਬਹੁਤ ਹੀ ਵਧੀਆ ਕਮੇਡੀ ਕੀਤੀ ਹੈ, ਜੋ ਫਿਲਮ ਬਹੁਤ ਹੀ ਜ਼ਿਆਦਾ ਹਿੱਟ ਹੋਈ ਸੀ। ਤੇ ਕੈਰੀ ਔਨ ਜੱਟਾ, ਗਿੱਪੀ ਗਰੇਵਾਲ ਦੀ ਫਿਲਮ ਦੇ ਵਿੱਚ ਇਹਨਾਂ ਨੇ ਰੋਲ ਕੀਤੇ ਸੀ, ਜਿਸ ਦੇ ਵਿੱਚ ਬਹੁਤ ਹੀ ਜ਼ਿਆਦਾ ਉਹ ਫਿਲਮ ਪੰਜਾਬ ਦੇ ਵਿੱਚ ਹਿੱਟ ਹੋਈ ਹੈ ਤੇ ਇਹਨਾਂ ਦੀ ਕਮੇਡੀ ਨੂੰ ਨੰਬਰ ਵਨ ਕਮੇਡੀ ਮੰਨਿਆ ਜਾਂਦਾ ਸੀ। ਇਸੇ ਤਰ੍ਹਾਂ ਡੈਡੀ ਕੂਲ ਮੁੰਡੇ ਫੂਲ ਅਮਰਿੰਦਰ ਗਿੱਲ ਦੀ ਫਿਲਮ ਦੇ ਵਿੱਚ ਵੀ ਇਹਨਾਂ ਨੇ ਰੋਲ ਕੀਤੇ ਤੇ ਪੰਜਾਬੀ ਫਿਲਮਾਂ ਦੇ ਵਿੱਚ ਤਕਰੀਬਨ ਸਾਰੀਆਂ ਫਿਲਮਾਂ ਦੇ ਵਿੱਚ ਇਹਨਾਂ ਨੂੰ ਲਿਆ ਜਾਂਦਾ ਸੀ, ਜਿਸ ਤੋਂ ਬਾਅਦ ਪੰਜਾਬੀ ਫਿਲਮਾਂ ਹਿੱਟ ਹੋ ਜਾਂਦੀਆਂ ਸੀ। ਇਹਨਾਂ ਨੂੰ ਵੱਡੇ ਪੰਜਾਬੀ ਫਿਲਮਾਂ ਦੇ ਅਦਾਕਾਰ ਮੰਨਿਆ ਜਾਂਦਾ ਤੇ ਪੰਜਾਬ ਦੇ ਸਾਰੇ ਹੀ ਜਿੰਨੇ ਵੀ ਸਿੰਗਰ ਹੈ, ਸਾਰੇ ਹੀ ਇਸ ਗੱਲ ਦਾ ਬਹੁਤ ਹੀ ਜ਼ਿਆਦਾ ਦੁੱਖ ਪ੍ਰਗਟ ਕਰ ਰਹੇ ਹੈ ਤੇ ਉਹਨਾਂ ਦੇ ਘਰੇ ਮਿਲਣ ਦੇ ਲਈ ਆ ਰਹੇ। ਪਰ ਲੋਕਾਂ ਨੂੰ ਇਹ ਵਿਚਲੀ ਗੱਲ ਸਮਝ ਨਹੀਂ ਆਈ ਕਿ ਉਹਨਾਂ ਦਾ ਅਚਾਨਕ ਇਸ ਤਰ੍ਹਾਂ ਦੇਹਾਂਤ ਕਿਵੇਂ ਹੋ ਗਿਆ। ਮੈਂ ਤੁਹਾਨੂੰ ਉਹਨਾਂ ਦੇ ਦੇਹਾਂਤ ਦੀ ਗੱਲ ਦੱਸਦਾ ਕਿ ਅੱਜ ਤੋਂ ਕੁਝ ਕੁ ਦਿਨ ਪਹਿਲਾਂ ਉਹਨਾਂ ਨੂੰ ਦਿਮਾਗੀ ਦੌਰਾ ਪਿਆ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਫੋਰਟੀ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਉੱਥੇ ਉਹਨਾਂ ਦਾ ਲਗਾਤਾਰ ਇਲਾਜ ਚੱਲ ਰਿਹਾ ਸੀ ਤੇ ਬਹੁਤ ਹੀ ਵਧੀਆ ਉਹਨਾਂ ਨੂੰ ਟਰੀਟਮੈਂਟ ਡਾਕਟਰਾਂ ਦੇ ਵੱਲੋਂ ਦਿੱਤਾ ਜਾ ਰਿਹਾ ਸੀ ਤੇ ਕਈ ਲੱਖਾਂ ਰੁਪਇਆ ਉਹਨਾਂ ਦੇ ਟਰੀਟਮੈਂਟ ਤੇ ਹੁਣ ਤੱਕ ਲੱਗ ਚੁੱਕਿਆ ਸੀ ਤੇ ਡਾਕਟਰਾਂ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੂੰ ਬਚਾਉਣ ਦੀ। ਤੇ ਪਰ ਕਹਿੰਦੇ ਹਨ ਕਿ ਜਿੰਨੇ ਪਰਮਾਤਮਾ ਨੇ ਸਾਹ ਲਿਖੇ ਹੈ, ਸਾਹ ਤਾਂ ਉਨੇ ਹੀ ਮਿਲਣੇ ਹੈ। ਇੱਕ ਬੰਦਾ ਆਪਣੀ ਮਰਜ਼ੀ ਨਾਲ ਤਾਂ ਰੋਟੀ ਵੀ ਅੰਦਰ ਨਹੀਂ ਨਿਘਾਰ ਸਕਦਾ ਤੇ ਉਹੀ ਉਹਨਾਂ ਦੇ ਨਾਲ ਹੋਇਆ। ਜਿੰਨੇ ਉਹਨਾਂ ਦੇ ਸਾਹ ਲਿਖੇ ਸੀ, ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹ ਇਸ ਦੁਨੀਆ ਦੇ ਵਿੱਚੋਂ ਹਮੇਸ਼ਾ ਲਈ ਚਲੇ ਗਏ ਤੇ ਪੰਜਾਬ ਦੇ ਪੰਜਾਬੀ ਸਿੰਗਰ ਬਹੁਤ ਹੀ ਜ਼ਿਆਦਾ ਇਸ ਗੱਲ ਨੂੰ ਲੈ ਕੇ ਦੁਖੀ ਹਨ ਤੇ ਹਨ ਅਤੇ ਉਹਨਾਂ ਦੇ ਘਰੇ ਇਸ ਗੱਲ ਦਾ ਅਫਸੋਸ ਕਰਨ ਲਈ ਪਹੁੰਚ ਰਹੇ ਹਨ ਤੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਬਚਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਗਈ ਤੇ ਗਈ ਵੈਂਟੀਲੇਟਰ ਤੇ ਵੀ ਰੱਖਿਆ ਗਿਆ ਅਚਾਨਕ ਉਹਨਾਂ ਦੇ ਮਤਲਬ ਕੰਨਾਂ ਦੇ ਵਿੱਚੋਂ ਖੂਨ ਨਿਕਲਣਾ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਕਾਰਨ ਕੁਝ ਸਮਾਂ ਉਹ ਤੜਫ ਤੜਫ ਕੇ ਆਪਣੀ ਜਾਨ ਦੇ ਦਿੰਦੇ ਹਨ ਤੇ ਬਾਈ ਅਗਸਤ ਨੂੰ ਤੇ ਸਵੇਰੇ ਚਾਰ ਸਾਢੇ ਚਾਰ ਵਜੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ, ਜਿਸ ਦੇ ਕਾਰਨ ਪੂਰੇ ਪੰਜਾਬ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਤੇ ਹੁਣ ਉਹਨਾਂ ਦਾ ਅੰਤਿਮ ਸੰਸਕਾਰ ਤੇਈ ਅਗਸਤ ਨੂੰ ਦੁਪਹਿਰ ਬਾਰਾਂ ਵਜੇ ਬਲੌਂਗੀ ਸ਼ਮਸ਼ਾਨ ਘਾਟ ਦੇ ਵਿੱਚ ਮੋਹਾਲੀ ਦੇ ਵਿੱਚ ਕੀਤਾ ਜਾਣ ਵਾਲਾ ਹੈ। ਤੇ ਜੇਕਰ ਤੁਸੀਂ ਵੀ ਉਹਨਾਂ ਨੂੰ ਪਿਆਰ ਕਰਦੇ ਹੋ, jasvinder bhalla ਨੂੰ ਹਮੇਸ਼ਾ ਯਾਦ ਰੱਖਣਾ ਚਾਹੁੰਦੇ ਹੋ, ਮਿਸ ਕਰਦੇ ਹੋ, ਤਾਂ ਉਹਨਾਂ ਦੇ ਲਈ ਆਖਰੀ ਅੰਤਮ ਵਿਦਾਈ ਤੇ ਜ਼ਰੂਰ ਪਹੁੰਚਣਾ। ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣ ਵਾਲਾ ਹੈ ਤੇ ਉੱਥੇ ਅਨੇਕਾਂ ਹੀ ਕਲਾਕਾਰ ਵੀ ਉਹਨਾਂ ਦੇ ਸੰਸਕਾਰ ਤੇ ਮੌਜੂਦ ਹੋਣ ਵਾਲੇ ਹਨ। ਤੇ ਇਹ ਦੁਖਦਾਈ ਖਬਰ ਪੂਰੇ ਪੰਜਾਬ ਨੂੰ ਸਦਮਾ ਦੇ ਚੁੱਕੀ ਹੈ। ਤੇ ਤੁਹਾਡੀ jasvinder bhalla ਦੇ ਜ਼ਿੰਦਗੀ ਬਿਤਾਈ ਬਾਰੇ ਕੀ ਰਾਏ ਹੈ, ਤੁਹਾਨੂੰ ਉਹ ਕਿਵੇਂ ਜਿਹੇ ਲੱਗਦੇ ਸੀ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਕਰਨਗੇ। ਬਹੁਤ ਬਹੁਤ ਧੰਨਵਾਦ ਜੀ।